ਨੰਗਲ ਸ਼੍ਰੀ ਅਨੰਦਪੁਰ ਸਾਹਿਬ ਮੁੱਖ ਮਾਰਗ ਏਜੰਸੀਆਂ ਦੇ ਕੋਲ ਕਾਰ ਚਾਲਕ ਤੇ ਟਰੱਕ ਡਰਾਈਵਰ ਦਾ ਪੈ ਗਿਆ ਪੰਗਾ। ਮਾਰਗ ਤੇ ਟਰੱਕ ਵੱਲੋਂ ਕਾਰ ਨੂੰ ਇੱਕ ਸਾਈਡ ਤੋਂ ਹਿੱਟ ਕਰ ਦਿੱਤਾ ਗਿਆ, ਜਿਸ ਨੂੰ ਲੈ ਕੇ ਵਿਵਾਦ ਹੋ ਗਿਆ ਤੇ ਮਾਰਗ ਉੱਤੇ ਜਾਮ ਦੀ ਸਥਿਤੀ ਉਤਪੰਨ ਹੋ ਗਈ। ਨੰਗਲ ਨਗਰ ਕੌਂਸਲ ਦੇ ਕਰਮਚਾਰੀ ਆਸ਼ੀਸ਼ ਕਾਲੀਆ ਦੀ ਮੰਨੀਏ ਤਾਂ ਉਹਨਾਂ ਦਾ ਕਹਿਣਾ ਹੈ ਕਿ ਉਹ ਆਪਣੀ ਕਾਰ ਤੇ ਨੰਗਲ ਵੱਲ ਨੂੰ ਜਾ ਰਹੇ ਸੀ। ਜਵਾਹਰ ਮਾਰਕੀਟ ਤੋਂ ਅੱਗੇ ਟਰੱਕ ਨੇ ਇੱਕ ਸਾਈਡ ਤੋਂ ਹਿੱਟ ਕਰ ਦਿੱਤਾ। ਹਾਲਾਂਕਿ ਕਾਰ ਨੂੰ ਮਾਮੂਲੀ ਨੁਕਸਾਨ ਹੋਇਆ, ਲੇਕਿਨ ਡਰਾਈਵਰ ਵੱਲੋਂ ਬੋਲੇ ਗਏ ਅਪਸ਼ਬਦ ਕਾਰਨ ਮਾਮਲਾ ਵਿਵਾਦ ਦਾ ਰੂਪ ਧਾਰਨ ਕਰ ਗਿਆ, ਜਿਸ ਨੂੰ ਲੈ ਕੇ ਮੌਕੇ ਤੇ ਲੋਕਾਂ ਦੀ ਕਾਫੀ ਭੀੜ ਵੀ ਜਮ੍ਹਾਂ ਹੋ ਗਈ। ਮੌਕੇ ਤੇ ਮੌਜੂਦ ਲੋਕਾਂ ਵੱਲੋਂ ਸਮਝਾਉਣ ਤੋਂ ਬਾਅਦ ਮਾਮਲਾ ਸ਼ਾਂਤ ਹੋ ਗਿਆ ਤੇ ਦੋਵੇਂ ਧਿਰਾਂ ਦੇ ਵਿੱਚ ਆਪਸੀ ਸਹਿਮਤੀ ਬਣ ਗਈ। ਲੋਕਾਂ ਦੀ ਮੰਨੀਏ ਤਾਂ ਉਹਨਾਂ ਦਾ ਕਹਿਣਾ ਹੈ ਕਿ ਮੁੱਖ ਮਾਰਗ ਦੇ ਉੱਪਰ ਬਣਾਏ ਗਏ ਸਪੀਡ ਬ੍ਰੇਕਰਾਂ ਦੇ ਚਲਦਿਆਂ ਅਕਸਰ ਇਹੋ ਜਿਹੇ ਹਾਦਸੇ ਹੁੰਦੇ ਰਹਿੰਦੇ ਨੇ। ਪ੍ਰਸ਼ਾਸਨ ਨੂੰ ਇਸ ਤਰਫ ਧਿਆਨ ਦੇਣਾ ਚਾਹੀਦਾ ਹੈ।
ਮੈਂ ਗੱਡੀ ਪਾਸ ਕਰ ਰਿਹਾ ਤਾਂ ਗੱਡੀ ਡਰਾਈਵਰ ਨੇ ਦੇਖੀ ਨਹੀਂ, ਗੱਡੀ ਵਿੱਚ ਠੋਕਤੀ। ਮੈਂ ਇਹਨੂੰ ਪਿਆਰ ਨਾਲ ਗੱਲ ਕਰਿਆ ਕਰਦਾ, ਇਹ ਥੋੜਾ ਜਿਹਾ ਆਕੜ ਕੇ ਚੋੜ ਕੇ ਬੋਲਿਆ ਕਰਦਾ।
ਹਾਂ, ਕਿਆ ਕਹਿਣਾ ਚਾਹੁੰਦੇ ਹੋ?
ਗੱਲ ਤਾਂ ਕੁਛ ਨਹੀਂ ਹੈ, ਗੱਲ ਤਾਂ ਕਰੇ ਨਾ। ਹੈਂ?
ਨਾਮ ਹੈ ਪ੍ਰਧਾਨ, ਕਿਆ ਹੋਇਆ ਸਾਰਾ ਮਾਮਲਾ?
ਇਹ ਚੱਕਰ ਏਦਾਂ ਨਾ ਜੀ ਵੀ ਜੇ ਸਪੀਡ ਬ੍ਰੇਕਰ ਤੇ ਬੰਦੇ ਨੇ ਪਾਸਿੰਗ ਲੈ ਲਈ ਦੀ, ਇਹਨੇ ਆਖਤਾ ਆ ਕੇ ਮੋਹਰੇ ਗੱਡੀ ਪਿੱਛੇ ਲਾਤੀ ਗੱਡੀ, ਇਹਨਾਂ ਦੀ ਜੱਜਮੈਂਟ ਜਿਹੜੀ ਆ ਉਹ ਗਲਤ ਹੋ ਗਈ।
ਨਹੀਂ, ਹੁਣ ਮਾਮਲਾ?
ਮਾਮਲਾ ਕੁਛ ਨਹੀਂ ਆ, ਪਰ ਆਈ ਬੰਦੇ ਨੂੰ ਕਿਹਾ ਵੀ ਭਾਈ ਜਰਾ ਧਿਆਨ ਨਾਲ ਚਲਾਓ।
ਕਿਆ ਹੋਇਆ ਹੈ ਸਰ?
ਆਹ ਦੇਖ ਲਓ ਇੱਧਰ।
ਤੁਸੀਂ ਬਾਈ ਜੀ ਪੱਤਰਕਾਰ ਹੈ ਜੀ। ਬਾਈ ਜੀ ਬਹੁਤ ਆ ਜੰਪ ਆ ਗਿਆ, ਜੰਪ ਕਰੋ ਲੋਡ ਆ ਜੰਪ ਆ ਸਾਰਾ ਉਹਦਾ ਜੰਪ।
ਪਹਿਲਾਂ ਉਧਰ ਸੀ ਜੰਪ।
ਸਰਦਾਰ ਜੀ, ਇਹ ਠੀਕ ਹੈ, ਤੁਹਾਡੀ ਗੱਲ ਨਾਲ ਮੈਂ ਸਹਿਮਤ।
ਭਰਾ ਮੇਰੇ, ਤੇਰੇ ਨਾਲ ਸਹਿਮਤ ਆ।
ਮੈਂ ਸਹਿਮਤ ਹੈ।
ਆ ਜਿਹੜੇ
ਪਰ ਇਹ ਸੱਚ, ਮੈਂ ਤੁਹਾਡੇ ਨਾਲ ਸਹਿਮਤ ਹਾਂ ਜੰਪ। ਕੁਛ ਨਹੀਂ, ਗੱਡੀ ਕੋ ਵੱਜੀ, ਕੋਈ ਗੱਲ ਨਹੀਂ ਹੈ ਕੁਛ।
ਉਹ ਨਹੀਂ, ਉਹ ਕੋਈ ਗੱਲ ਨਹੀਂ
ਸਰਦਾਰ ਜੀ, ਮੈਂ ਗੱਡੀ ਤੁਹਾਡੇ ਪਾਸ ਪਿੱਛੇ ਲਿਆ ਕਰਦਾ, ਤੁਹਾਨੂੰ ਇੱਥੇ ਆ ਕੇ ਮੈਂ ਰੋਕ ਕੇ ਆਇਆ ਜਦ
ਉਹ ਯਾਰ, ਉਹ ਵੀਰੇ ਆ ਸਾਰੇ ਆ ਬੋਲ ਜਿਹੜਾ ਆ ਯਾਰ, ਇਹ ਜੰਪ ਇੰਨੇ ਤਕੜੇ ਬਣਾ
ਤੁਸੀਂ ਇਹ ਕਰੋ, ਕਾਰਵਾਈ ਜਿਹੜੀ ਕਰਨ ਵਾਲੀ ਜੰਪਾਂ ਦੀ।
ਗੱਡੀ ਉਛਲਦੀ ਹੈ। ਜੇ ਲੁੱਕ ਪੈ ਜਾਵੇ, ਸਾਮਾਨਿਆ ਹੋ ਜਾਵੇ ਜਾਂ ਗੱਡੀ ਹੌਲੀ ਹੋ ਕੇ ਲੰਘ ਜਾਂਦੀ, ਆਰਾਮ ਨਾਲ ਚੱਲ ਜਾਂਦਾ ਕੰਮ।
ਉਹ ਪਹਿਲਾਂ ਬੰਦ ਹੀ ਹੋਈ ਨੇ ਗੱਡੀਆਂ।
ਪਰਲੇ ਪਾਸੇ ਖੜੇ ਆ।
ਉਹਨਾਂ ਨਾਲ ਸਹਿਮਤ ਹੈ ਭਾਜੀ, ਪਰ ਮੈਂ ਇਹ ਗੱਲ ਕਰਦਾ ਮੈਂ ਪਿੱਛੇ ਦਾ, ਇਹ ਤਾਂ ਮੈਂ ਇੱਥੇ ਆ ਕੇ ਰੋਕ ਕੇ ਆਇਆ ਤਾਂ ਗੱਡੀ ਤੇ ਜਦ ਇਹਨੇ ਤਾਂ ਦੇਖਿਆ ਹੀ ਨਹੀਂ, ਮੋਹਰੇ ਆ ਕੇ ਫਰੰਟ ਤੇ ਮਾਰਿਆ ਕਰਦਾ।
ਚੱਲ ਕੋਈ ਨਹੀਂ, ਕੋਈ ਨਹੀਂ, ਕੋਈ ਨਹੀਂ ਮੇਰਾ ਭਰਾ। ਕੋਈ ਗੱਲ ਨਹੀਂ ਵੀਰੇ, ਕੋਈ ਗੱਲ ਨਹੀਂ।
ਨਹੀਂ, ਕਿਆ ਕਾਰਨ ਕਿਆ ਹੋਇਆ?
ਕਾਰਨ ਕਿਆ, ਇਹਨਾਂ ਆ ਕੇ ਡਰਾਈਵਰ ਕਨੈਕਟਰ ਲੱਗੇ ਹੋਏ ਨੇ, ਜਿਹੜੀ ਗੱਡੀ ਛੋਟੀ ਬੰਪਰ ਦੇ ਨਾਲ।
ਗੱਡੀ ਇੱਥੇ ਨਹੀਂ ਲੱਗੀ।
ਗੱਡੀ ਛੋਟੀ ਨਹੀਂ ਦਿਖੀ?
ਗੱਡੀ ਇੱਥੇ ਨਹੀਂ ਲੱਗੀ, ਗੱਡੀ ਤੁਹਾਡੀ ਪਿੱਛੇ ਲੱਗੀ ਯਾਰ। ਗੱਡੀ ਤੁਹਾਨੂੰ ਪਤਾ ਹੀ ਨਹੀਂ ਹੈ।
ਚਲੋ ਠੀਕ ਹੈ।
ਤੁਹਾਡੀ ਗੱਡੀ ਪਿੱਛੇ ਲੱਗੀ ਭਾਜੀ, ਇੱਥੇ ਤਾਂ ਜਗ੍ਹਾ ਹੀ ਨਹੀਂ ਹੈ।
ਕੋਈ ਨਹੀਂ, ਗਲਤੀ ਮੰਨ ਲਾ, ਗਲਤੀ ਮੰਨ ਲਾ।
ਗਲਤੀ।
ਕੋਈ ਨਹੀਂ, ਕੋਈ ਨਹੀਂ।
ਗੱਡੀ ਦੇ ਪਿੱਛੇ ਲੱਗੀ ਯਾਰ।
ਕਾਹਲਾ ਬਹੁਤ ਹੈ ਆ, ਪਲਟ ਗਈ ਫੇਰ। ਲੰਘ ਲੈਣ ਦੇ ਗੱਡੀਆਂ, ਤੂੰ ਕਾਹਲਾ ਹੀ ਬਹੁਤ ਹੈ ਹਿਮਾਚਲ ਵਾਲਾ।